ਪਿਛਲੇ ਦਿਨੀਂ ਗੁਰੂ ਤੇਗ ਬਹਾਦਰ ਸਟੇਡੀਅਮ ਬੁਢਲਾਡਾ ਵਿਖੇ ਹੋਈਆਂ ਬਲਾਕ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਵਿੱਚ ਮਨੂੰ ਵਾਟਿਕਾ ਸਕੂਲ ਬੁਢਲਾਡਾ ਦੇ ਖਿਡਾਰੀਆਂ ਨੇ ਆਲ ਓਵਰ ਟਰਾਫੀ ਜਿੱਤ ਕੇ ਸਕੂਲ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਅੱਜ ਮਨੂੰ ਵਾਟਿਕਾ ਸਕੂਲ ਦੇ ਵਿਹੜੇ ਵਿੱਚ ਇੱਕ ਸਾਦੇ ਸਨਮਾਨ ਸਮਾਰੋਹ ਦੌਰਾਨ ਖਿਡਾਰੀਆਂ ਦਾ ਸਕੂਲ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ। ਸਕੂਲ ਪ੍ਰਬੰਧਕਾਂ ਦੱਸਿਆ ਕਿ ਇਹਨਾਂ ਬਲਾਕ ਪੱਧਰੀ ਖੇਡਾਂ ਵਿੱਚ ਇਲਾਕੇ ਦੇ 69 ਸਕੂਲਾਂ ਅਤੇ 7 ਬਲਾਕਾਂ ਦੇ ਖਿਡਾਰੀਆਂ ਨੇ ਭਾਗ ਲਿਆ ਸੀ। ਉਹਨਾਂ ਦੱਸਿਆ ਕਿ ਮਨੂੰ ਵਾਟਿਕਾ ਸਕੂਲ ਦੇ ਖਿਡਾਰੀਆਂ ਵੱਲੋਂ ਲਗਾਤਾਰ ਇਸ ਟਰਾਫੀ ਤੇ ਕਬਜ਼ਾ ਕੀਤਾ ਹੋਇਆ ਹੈ। ਉਹਨਾਂ ਕਿਹਾ ਕਿ ਮਨੂੰ ਵਾਟਿਕਾ ਸਕੂਲ ਜਿੱਥੇ ਪੜ੍ਹਾਈ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰ ਰਿਹਾ ਹੈ, ਉੱਥੇ ਖੇਡਾਂ ਦੇ ਖੇਤਰ ਵਿੱਚ ਵੀ ਇਸ ਦੇ ਖਿਡਾਰੀ ਵਿਦੇਸ਼ਾਂ ਵਿੱਚ ਸਕੂਲ ਦੀ ਛਾਪ ਛੱਡ ਰਹੇ ਹਨ।
ਇਸ ਤੋਂ ਬਾਅਦ ਆਪਣੀ ਐਸਆਰਸੀ ਦੀ ਟੀਮ ਹੈ ਜੀ।
ਇਹ ਪਹਿਲਾਂ ਜੀ ਅਸੀਂ ਜਿਹੜੇ ਅੰਡਰ 11 ਦੇ ਬੱਚਿਆਂ ਦੇ ਮੈਚ ਹੋਏ ਸੀ ਕਲਸਟਰ ਦੇ, ਉਹਦੇ ਵਿੱਚੋਂ ਵੀ ਅਸੀਂ ਆਲ ਓਵਰ ਟਰਾਫੀ ਜਿੱਤੀ ਸੀ। ਲਗਭਗ ਸਾਡੀਆਂ ਸਾਰੀਆਂ ਟੀਮਾਂ ਫਸਟ ਸੀਗੀਆਂ ਤੇ ਹੁਣ ਬਲਾਕ ਲੈਵਲ ਦੀਆਂ ਹੋਈਆਂ ਨੇ, ਜਿਹਦੇ ਵਿੱਚ 69 ਸਕੂਲਾਂ ਨੇ ਤੇ 7 ਕਲਸਟਰਾਂ ਨੇ ਪਾਰਟੀਸਪੇਟ ਕੀਤਾ ਸੀਗਾ ਜੀ, ਜਿਹਦੇ ਵਿੱਚ ਸਾਡੇ ਆਲ ਓਵਰ ਟਰਾਫੀ ਜਿੱਤਣ ਵਾਸਤੇ 150 ਅੰਕ ਅਸੀਂ ਪ੍ਰਾਪਤ ਕਰਕੇ ਪੂਰੇ ਬਲਾਕ ਦੇ ਵਿੱਚੋਂ ਅਸੀਂ ਆਲ ਓਵਰ ਟਰਾਫੀ ਜਿੱਤੀ ਹੈ। ਸਾਡੇ ਲਗਭਗ 120-25 ਬੱਚਿਆਂ ਨੇ ਗੋਲਡ ਜਿੱਤਿਆ ਜੀ ਤੇ 25-26 ਬੱਚਿਆਂ ਨੇ ਸਾਡੇ ਨੇ ਸਿਲਵਰ ਮੈਡਲ ਜਿੱਤਿਆ ਜੀ। ਤੇ ਸਾਡੀਆਂ ਸਾਰੀਆਂ ਟੀਮਾਂ ਬੈਡਮਿੰਟਨ, ਜਿਮਨਾਸਟਿਕ, ਯੋਗਾ, ਕਰਾਟੇ, ਹੈਂਡਬਾਲ ਤੇ ਰੈਸਲਿੰਗ, ਲਗਭਗ ਸਾਰੀਆਂ ਨੇ ਮੈਡਲ ਪ੍ਰਾਪਤ ਕੀਤੇ ਨੇ।
ਜਿਹੜੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਪੋਜੀਸ਼ਨ ਆ ਰਹੀਆਂ ਨੇ, ਇਹਦੇ ਸਿਹਰਾ ਤੁਸੀਂ ਕਿਸ ਨੂੰ ਦਿੰਦੇ?
ਇਹਦਾ ਸਿਹਰਾ ਜੀ ਸਾਡੇ ਚੇਅਰਮੈਨ ਸਰ ਭਾਰਤ ਭੂਸ਼ਣ ਗੁਪਤਾ ਜੀ ਨੂੰ ਜਾਂਦਾ ਜੀ, ਕਿਉਂਕਿ ਸਾਡੇ ਸਕੂਲ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਗਰਾਊਂਡ ਨੇ ਜੀ, ਤੇ ਜੀ ਤੁਸੀਂ ਖੁਦ ਜਾ ਕੇ ਵਿਜ਼ਿਟ ਕਰ ਸਕਦੇ ਹੋ। ਤੇ ਸਾਡੇ ਕੋਲ ਹਰ ਟਾਈਮ ਹਰ ਗਰਾਊਂਡ ਦੇ ਵਿੱਚ ਕੋਚ ਐਲੀਜੀਬਲ ਹੈ ਜੀ। ਤੇ ਹਰ ਮਤਲਬ ਹੁਣ ਵੀ ਅਸੀਂ ਤਿੰਨ ਰਿਕੁਆਇਰਮੈਂਟਾਂ ਪਾਈਆਂ ਹੋਈਆਂ ਨੇ ਜੀ ਆਫ ਸੀਜ਼ਨ ਦੇ ਵਿੱਚ, ਜਿਹਦੇ ਵਿੱਚ ਅਸੀਂ ਬਾਸਕਟਬਾਲ, ਬੈਡਮਿੰਟਨ ਤੇ ਵਾਲੀਬਾਲ ਦੀ ਰਿਕੁਆਇਰਮੈਂਟ ਪਾਈ ਹੋਈ ਹੈ, ਤਾਂ ਕਿ ਅਸੀਂ ਇੱਕ ਸਾਡੇ ਜਿਹੜਾ ਏਰੀਆ ਇਹਨੂੰ ਇੱਕ ਚੰਗੇ ਖਿਡਾਰੀ ਦੇ ਸਕੀਏ ਜੀ। ਇੱਕ ਚੰਗੇ ਖਿਡਾਰੀ ਮਨੂ ਵਾਟਿਕਾ ਸਕੂਲ ਹੀ ਦੇ ਰਿਹਾ ਜੀ। ਤੁਸੀਂ ਹੁਣ ਦੇਖਿਆ, ਇੱਕ ਸਾਡਾ ਬੱਚਾ ਚਾਈਨਾ ਦੇ ਵਿੱਚ ਖੇਡਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਸਾਡਾ ਬੱਚਾ ਇੱਕ ਪਿਛਲੇ ਵਾਰ ਯੂਰਪ ਦੇ ਵਿੱਚ ਖੇਡ ਕੇ ਆਇਆ। ਉਸ ਤੋਂ ਪਹਿਲਾਂ ਇੱਕ ਬੱਚਾ ਸਾਡਾ ਇੰਟਰਨੈਸ਼ਨਲ ਖੇਡ ਚੁੱਕਿਆ ਹੈ। ਸਾਡੇ ਹਰ ਮਤਲਬ ਸਾਲ ਬਹੁਤ ਬੱਚੇ ਨੈਸ਼ਨਲ ਖੇਡਦੇ ਨੇ ਤੇ ਬਹੁਤ ਬੱਚੇ ਇੰਟਰਨੈਸ਼ਨਲ ਖੇਡਦੇ ਨੇ ਜੀ। ਮਨੂ ਵਾਟਿਕਾ ਇੱਕ ਸਪੋਰਟਸ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਹੈ। ਸਾਨੂੰ ਸਾਡੇ 520 ਮੈਡਲ ਤੇ ਜ਼ੋਨ ਦੇ ਵਿੱਚੋਂ, ਜਿਹੜੇ ਕਿ ਬਹੁਤ ਵੱਡੀ ਇੱਕ ਪ੍ਰਾਪਤੀ ਹੈ ਸਕੂਲ ਲਈ। ਸਪੋਰਟਸ ਵਿੱਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ ਜੀ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨਾਲ ਮੁਕਾਬਲਾ ਹੋ। ਅਸੀਂ ਹਰ ਕਿਸੇ ਨਾਲ ਵਨ ਸਾਈਡ ਮੈਚ ਹੀ ਜਿੱਤ ਜਾਂਦੇ ਹਾਂ। ਇੰਨੇ ਕੋਚ, ਇੰਨੇ ਗਰਾਊਂਡ ਮੈਨੂੰ ਨਹੀਂ ਲੱਗਦਾ ਵੀ ਕਿਤੇ ਵੀ ਤੁਹਾਨੂੰ ਪੂਰੇ ਮਾਲਵੇ ਦੇ ਵਿੱਚ ਮਿਲ ਸਕਣਗੇ। ਤੁਸੀਂ ਆਪ ਵਿਜ਼ਿਟ ਕਰਕੇ ਦੇਖ ਸਕਦੇ ਹੋ। ਸਾਰਾ ਸਿਹਰਾ ਚੇਅਰਮੈਨ ਸਾਹਿਬ ਨੂੰ ਜਾਂਦਾ ਜੀ, ਜਿਹੜੇ ਖੇਡਾਂ ਨੂੰ ਤੇ ਐਜੂਕੇਸ਼ਨ ਨੂੰ ਇੰਨਾ ਪਿਆਰ ਕਰਦੇ ਨੇ ਤੇ ਇਹ ਸਾਡੇ ਏਰੀਏ ਨੂੰ ਅੱਗੇ ਜਿਹੜੇ ਖਿਡਾਰੀ ਦੇ ਰਹੇ ਨੇ ਤੇ ਨਸ਼ੇ ਤੋਂ ਦੂਰ ਹੋ ਰਹੇ ਨੇ ਬੱਚੇ, ਕਿਉਂਕਿ ਅੱਜ ਕੱਲ੍ਹ ਨਸ਼ੇ ਦਾ ਬਹੁਤ ਯੁੱਗ ਹੈ ਜੀ, ਤੁਸੀਂ ਆਪ ਹੀ ਦੱਸਿਆ ਸੀਗਾ। ਤੇ ਜੇ ਬੱਚੇ ਖੇਡਾਂ ਨਾਲ ਜੁੜਨਗੇ ਤਾਂ ਹੀ ਬੱਚੇ ਨਸ਼ੇ ਤੋਂ ਦੂਰ ਹੋਣਗੇ ਜੀ। ਸਾਡਾ ਸਕੂਲ ਦੇ ਵਿੱਚ ਇੱਕ ਸਪੋਰਟਸ ਦਾ ਬਹੁਤ ਵੱਡਾ ਹੱਬ ਹੈ ਜੀ।
बहुत बेटर रहा है, जिसमें 150 मेडल थे और उसमें 130 गोल्ड मेडल बच्चों ने लिए हैं, सिल्वर 20 लिया है।
69 स्कूल ने पार्टिसिपेट किया था ब्लॉक लेवल Budhlada में, जिसमें 7 क्लस्टर थे और ऑल ओवर ट्रॉफी जो है वो मनु वाटिका की है।
ਮੈਡਮ, ਜਿਹੜੀ ਆਲ ਓਵਰ ਟਰਾਫੀ ਲਗਾਤਾਰ ਮਨੂੰ ਵਾਟਿਕਾ ਸਕੂਲ ਜਿੱਤ ਰਿਹਾ ਹੈਗਾ, ਇਸ ਦਾ ਸਿਹਰਾ ਤੁਸੀਂ ਕਿਸ ਨੂੰ ਦੇ ਰਹੇ ਹੋ, ਕਿਸ ਨੂੰ?
इसमें नेचुरली मैं श्रेय इसमें अपनी मैनेजमेंट का देंगे और हमारे HOD साहब मनु अमनदीप हैं, उनका दूंगी मैं, और जो हमारे और स्पोर्ट्स टीचर हैं उनका है, पर बच्चे और उनके पेरेंट्स का भी काफ़ी इसमें योगदान है।